M T B booklet ਕੀ ਹੈ? ਅਸੀਂ ਇੱਕ ਸੈਸ਼ਨ ਲੈ ਕੇ ਆਏ ਸੀਗੇ, ਪ੍ਰੀਲਿਮ ਹੈਕਡ ਸੈਸ਼ਨ। ਉਹਦੇ ਵਿੱਚ ਤੁਹਾਡੇ ਲਈ ਇੱਕ ਕਹਿ ਲਓ ਵੀ ਸੈੱਟ ਆਫ ਕੁਐਸਚਨ ਪੇਪਰ ਅਸੀਂ ਲਾਂਚ ਕੀਤਾ, ਜਿਹਨੂੰ ਅਸੀਂ ਕਹਿੰਦੇ ਹਾਂ M T B। ਇਸ ਵੀਡੀਓ ਵਿੱਚ ਮੈਂ ਦੱਸੂੰਗਾ M T B ਚੀਜ਼ ਕੀ ਆ, ਤੁਹਾਡੇ ਲਈ ਜ਼ਰੂਰੀ ਕੀ ਹੈ ਤੇ ਤੁਸੀਂ ਇਹਨੂੰ ਆਰਡਰ ਕਿਵੇਂ ਕਰ ਸਕਦੇ ਹੋ। ਬਹੁਤ ਸਾਰੇ ਬੱਚਿਆਂ ਨੂੰ ਪਤਾ ਹੋਊਗਾ ਕਿ M T B ਕੀ ਚੀਜ਼ ਆ ਐਂਡ ਬਹੁਤ ਸਾਰੇ ਬੱਚੇ ਇਹਨੂੰ ਆਰਡਰ ਵੀ ਕਰ ਚੁੱਕੇ ਹੋਣਗੇ। ਜੇ M T B ਦੀ ਗੱਲ ਕਰ ਲਈਏ ਤਾਂ ਮੌਕ ਟੈਸਟ ਬੁੱਕਲੈਟ ਆਪਾਂ ਇਹਨੂੰ ਕਹਿੰਦੇ ਆ। ਦਰਅਸਲ ਜਦੋਂ ਬੱਚਿਆਂ ਦੀ ਸਾਡੇ ਨਾਲ ਗੱਲ ਹੁੰਦੀ ਜਿਨ੍ਹਾਂ ਨੇ P C S ਦਾ ਐਗਜ਼ਾਮ ਭਰਿਆ, ਤੇ ਅਕਸਰ ਇੱਕ ਗੱਲ ਕਹਿੰਦੇ ਆ ਕਿ ਸਰ, ਸਾਡੀ ਤਿਆਰੀ ਠੀਕ ਚੱਲ ਰਹੀ ਹੈ, ਪਰ ਜਿੱਦਣ ਅਸੀਂ ਐਗਜ਼ਾਮ ਤਰੀਕ ਬਾਰੇ ਸੋਚਦੇ ਨਾ ਵੀ ਸੱਤ ਦਸੰਬਰ, ਸਾਨੂੰ ਉਸ ਦਿਨ ਲਈ ਘਬਰਾਹਟ ਹੁੰਦੀ ਹੈ ਵੀ ਅਸੀਂ ਕੀ ਕਰਾਂਗੇ ਉਸ ਦਿਨ, ਪਹਿਲੀ ਵਾਰ ਸਾਡਾ ਐਗਜ਼ਾਮ ਹੋਣ ਜਾ ਰਿਹਾ। ਤੁਹਾਡੇ ਵਿੱਚੋਂ ਬਹੁਤ ਸਾਰੇ ਬੱਚੇ ਹੋਣਗੇ ਜਿਹੜੇ ਪਹਿਲੀ ਵਾਰ ਐਗਜ਼ਾਮ ਦੇਣ ਜਾ ਰਹੇ ਆ, ਯਾਨੀ ਕਿ ਸਾਡੀ ਤਿਆਰੀ ਐਗਜ਼ਾਮ ਦੀ ਵਧੀਆ ਚੱਲ ਰਹੀ ਹੈ, ਅਸੀਂ ਸਾਡੇ ਸਬਜੈਕਟ ਬਹੁਤ ਵਧੀਆ ਹੋ ਰਹੇ ਨੇ, ਅਸੀਂ ਟੈਸਟ ਸੀਰੀਜ਼ ਲਾ ਰਹੇ ਹਾਂ, ਸਾਡੀ ਐਕੂਰੇਸੀ ਵਧੀਆ ਹੋ ਰਹੀ ਹੈ, ਸਾਡਾ ਸਾਰਾ ਕੁਝ ਓਕੇ ਆ। ਬਟ ਜਦੋਂ ਅਸੀਂ ਇਹ ਸੋਚਦੇ ਹਾਂ ਵੀ ਜਿਸ ਦਿਨ ਐਗਜ਼ਾਮ ਹੋਊਗਾ, ਉਸ ਦਿਨ ਸਾਨੂੰ ਇੱਕ ਪੈਨਿਕ ਹੋ ਰਿਹਾ ਵੀ ਪੈਨਿਕ ਹੋ ਰਿਹਾ ਸੀ ਵੀ ਕਿਸ ਤਰੀਕੇ ਦਾ ਕੁਐਸਚਨ ਪੇਪਰ ਸਾਡੇ ਸਾਹਮਣੇ ਹੋਊਗਾ, O M R sheet ਕਿੱਦਾਂ ਦੀ ਹੋਊਗੀ, ਕਿੱਦਾਂ ਅਸੀਂ ਉਹਨੂੰ ਭਰਾਂਗੇ, ਉਹ ਦੋ ਘੰਟੇ ਜਿਹੜੇ ਪ੍ਰੀ ਦੇ ਆ ਤੇ ਦੋ ਘੰਟੇ, ਸੌਰੀ, ਪ੍ਰੀ ਦੇ ਜਿਹੜੇ ਦੋ ਘੰਟੇ ਜੀ ਐਸ ਦੇ ਤੇ ਦੋ ਘੰਟੇ ਮੇ ਆਪਣੇ ਸੀ ਸੈਟ ਵਾਲੇ ਆ, ਉਹਨੂੰ ਕਿਵੇਂ ਮੈਨੇਜ ਕਰਾਂਗੇ। ਸੋ ਐਮ ਟੀ ਬੀ ਜਿਹੜੀ ਹੈਗੀ ਆ, ਇਹ ਜਿਹੜੀ ਬੁੱਕਲੈਟ ਹੈਗੀ ਆ, ਇਹ ਤੁਹਾਡੇ ਉਹ ਦੋ ਤੇ ਦੋ ਚਾਰ ਘੰਟਿਆਂ ਨੂੰ ਵਧੀਆ ਕਰਨ ਦੇ ਲਈ ਹੈ, ਕਿਉਂਕਿ ਅਸੀਂ ਅਕਸਰ ਇਸ ਚੀਜ਼ ਨੂੰ ਜਾਣਦੇ ਹਾਂ ਵੀ ਜਦੋਂ ਅਸੀਂ ਐਗਜ਼ਾਮ ਦੇਣ ਜਾਣਾ ਨਾ, ਤੁਸੀਂ ਕਿੰਨਾ ਪੜ੍ਹ ਕੇ ਗਏ ਹੋ ਇਹ ਬਹੁਤ ਜ਼ਰੂਰੀ ਹੈ, ਪਰ ਜੇ ਤੁਸੀਂ ਉਸ ਸੱਤ ਦਸੰਬਰ ਨੂੰ ਉਹ ਪਰਫੋਰਮ ਹੀ ਨਾ ਕਰ ਪਾਏ, ਪੜ੍ਹਿਆ ਹੋਇਆ ਰੀਕਾਲ ਹੀ ਨਾ ਹੋਇਆ, ਯਾਦ ਹੀ ਨਾ ਹੋਇਆ, ਜਾਂ ਫਿਰ ਉੱਥੇ ਬਹੁਤ ਛੋਟੀਆਂ-ਛੋਟੀਆਂ ਗਲਤੀਆਂ ਕਰਕੇ ਆ ਗਏ, ਤਾਂ ਸਾਡੀ ਜਿਹੜੀ ਪੜ੍ਹਾਈ ਵਾਲੀ ਮਿਹਨਤ ਤਾਂ ਜਾਣੀ ਜਾਣੀ ਆ ਤੇ ਨਾਲ ਜਿਹੜਾ ਪਿਛਲੇ ਚਾਰ ਪੰਜ ਸਾਲ ਤੋਂ ਵੇਟ ਕਰ ਰਹੇ ਆ ਪੀ ਸੀ ਐਸ ਦੇ ਪ੍ਰੀ ਦਾ, ਉਹ ਵੀ ਨਾਲ ਜਾਊਗਾ। ਸੋ ਮੈਨੂੰ ਨਹੀਂ ਲੱਗਦਾ ਵੀ ਸੱਤ ਦਸੰਬਰ ਨੂੰ ਸਾਨੂੰ ਇੱਕ ਪਰਸੈਂਟ ਵੀ ਰਿਸਕ ਲੈਣਾ ਚਾਹੀਦਾ ਆ। ਸੋ ਇਸ ਕਰਕੇ ਤੁਹਾਡੇ ਲਈ ਅਸੀਂ ਜਿਹੜਾ ਹੈਗਾ ਆ ਐਮ ਟੀ ਬੀ ਬੁੱਕਲੈਟ ਲੈ ਕੇ ਆਏ ਆ। ਇੱਕ ਇਸ ਤਰੀਕੇ ਦਾ, ਵੈਸੇ ਮਤਲਬ ਇੱਕ ਸਿੰਗਲ ਪੇਜ ਆ, ਕਵਰ ਫੋਟੋ ਆ। ਇਹਦੇ ਵਿੱਚ ਤੁਹਾਡੇ ਘਰੇ ਅਸੀਂ ਇੱਦਾਂ ਪੱਚੀ O M R ਸ਼ੀਟਾਂ ਭੇਜਾਂਗੇ ਤੇ ਇੱਦਾਂ ਹੀ ਪੱਚੀ ਕੁਐਸਚਨ ਪੇਪਰ ਹੋਣਗੇ, ਜਿਨ੍ਹਾਂ ਨੂੰ ਤੁਸੀਂ ਘਰੇ ਮੰਗਾ ਸਕਦੇ ਹੋ ਤੇ ਘਰੇ ਬੈਠ ਕੇ ਇਹਨਾਂ ਦੀ ਪ੍ਰੈਕਟਿਸ ਵੀ ਕਰ ਸਕਦੇ ਹੋ। ਇਹਦੇ ਬਾਰੇ ਮੈਂ ਹੋਲ ਡਿਟੇਲ ਜ਼ਰੂਰ ਦੱਸੂਗਾ, ਪ੍ਰੈਕਟਿਸ ਕਿੱਦਾਂ ਕਰਨੀ ਉਹ ਪਹਿਲਾਂ ਸਮਝ ਲਓ। ਦੇਖੋ, ਜਿਸ ਸਮੇਂ ਤੁਹਾਡਾ ਪੇਪਰ ਹੁੰਦਾ, ਆਪਾਂ ਦੇਖਦੇ ਹਾਂ ਨਾ ਕਿ ਸਰ ਗਿਆਰਾਂ ਤੋਂ ਟਾਈਮ ਆ ਚੁੱਕਾ ਵੀ ਗਿਆਰਾਂ ਤੋਂ ਇੱਕ ਵਜੇ ਜਿਹੜਾ ਹੈਗਾ ਜੀ ਐਸ ਦਾ ਪੇਪਰ ਹੋਊਗਾ ਤੇ ਤਿੰਨ ਤੋਂ ਪੰਜ ਸੀ ਸੈਟ ਦਾ ਐਗਜ਼ਾਮ ਹੋਊਗਾ। ਤੁਸੀਂ ਬਿਲਕੁਲ ਜਿੱਦਾਂ ਐਗਜ਼ਾਮ ਦੇ ਵਿੱਚ ਬੈਠ ਕੇ ਬੈਠਣ ਜਾਣਾ ਆ, ਜਿਵੇਂ ਐਗਜ਼ਾਮਪਲ ਦੇ ਲਈ ਸਰਦਾਰ ਬੰਦਾ ਸੋਚਦਾ ਕਿ ਵੈਸੇ ਮੈਂ ਘਰੇ ਛੋਟਾ ਪਰਨਾ ਬੰਨ੍ਹਿਆ, ਲੇਕਿਨ ਮੈਂ ਪੱਗ ਬੰਨ੍ਹ ਕੇ ਜਾਣੀ ਆ, ਸੋ ਆਪਣੀ ਉਸ ਤਰੀਕੇ ਨਾਲ ਤਿਆਰ ਹੋ ਜਾਓ, ਦਸਤਾਰ ਸਜਾ ਲਓ। ਕੁਛ ਲੜਕੀਆਂ ਹੁੰਦੀਆਂ ਨੇ ਵੀ ਘਰੇ ਨੋਰਮਲ ਕੈਜੂਅਲ ਕੱਪੜੇ ਪਾ ਕੇ ਰੱਖਦੀਆਂ ਨੇ ਜਾਂ ਜਿਵੇਂ ਲੋਅਰ ਵਗੈਰਾ ਪਾ ਲਈ, ਤੇ ਸੋਚਦੀਆਂ ਨੇ ਕਿ ਅਸੀਂ ਸੂਟ ਪਾ ਕੇ ਉਸ ਦਿਨ ਜਾਣਾ ਐਗਜ਼ਾਮ ਦੇਣ, ਠੀਕ ਹੈ। ਇਹ ਮੈਂ ਚੀਜ਼ਾਂ ਕਿਉਂ ਦੱਸ ਰਿਹਾ? ਕਿਉਂਕਿ ਸਾਡਾ ਜਿਹੜਾ ਕੰਫਰਟ ਜ਼ੋਨ ਆ, ਸਾਡੇ ਮਾਈਂਡ ਨੂੰ ਡਾਇਰੈਕਸ਼ਨ ਦਿੰਦਾ ਕਿਤੇ ਨਾ ਕਿਤੇ ਵੀ ਤੁਸੀਂ ਕਿੱਦਾਂ ਆਪਣੇ ਦਿਮਾਗ ਨੂੰ ਯੂਜ਼ ਕਰਨਾ, ਐਂਡ ਸੈਕੰਡਲੀ ਉਹ ਜਿਹੜਾ ਗਿਆਰਾਂ ਤੋਂ ਇੱਕ ਦਾ ਸਮਾਂ, ਉਹ ਕਿੱਦਾਂ ਤੁਸੀਂ ਆਪਣਾ ਜ਼ਿਆਦਾ ਪ੍ਰੋਡਕਟਿਵਿਟੀ ਵਾਲਾ ਕਰਨਾ ਹੈ।
ਸਾਡੀ ਆਦਤ ਹੁੰਦੀ ਆ, ਅਸੀਂ ਲੇਟ ਨਾਈਟ ਤੱਕ ਪੜ੍ਹਦੇ ਹਾਂ, ਸਵੇਰੇ ਦਸ ਕੁ ਵਜੇ ਉੱਠਦੇ ਹਾਂ, ਗਿਆਰਾਂ ਵਜੇ, ਅਤੇ ਗਿਆਰਾਂ ਵਜੇ ਤੱਕ ਦਿਮਾਗ ਪੂਰਾ ਐਕਟਿਵ ਨਹੀਂ ਹੁੰਦਾ, ਠੀਕ ਹੈ। ਸੋ ਕੋਸ਼ਿਸ਼ ਕਰਿਓ ਜਿਹੜੇ ਲੇਟ ਨਾਈਟ ਪੜ੍ਹਨ ਵਾਲੇ ਆ, ਪੜ੍ਹੋ ਲੇਟ ਨਾਈਟ, ਬਟ ਹੁਣ ਜਿਹੜਾ ਇੱਕ ਮਹੀਨਾ ਉਹ ਜਲਦੀ ਥੋੜ੍ਹਾ ਉੱਠਿਆ ਕਰੋ ਵੀ ਅਸੀਂ ਅੱਠ ਨੌ ਵਜੇ ਉੱਠ ਗਏ ਤਾਂ ਕਿ ਗਿਆਰਾਂ ਵਜੇ ਤੱਕ ਮੇਰਾ ਦਿਮਾਗ ਪੂਰਾ ਐਕਟਿਵ ਹੋਵੇ। ਬਹੁਤ ਸਾਰੇ ਬੱਚੇ ਨੇ ਰੋਟੀ ਸਾਢੇ ਗਿਆਰਾਂ ਵਜੇ ਖਾਂਦੇ ਆ। ਹੁਣ ਜਦੋਂ ਲਗਾਤਾਰ ਅਸੀਂ ਪਿਛਲੇ ਦੋ ਚਾਰ ਸਾਲਾਂ ਤੋਂ ਸਾਢੇ ਗਿਆਰਾਂ ਰੋਟੀ ਖਾ ਰਹੇ ਹਾਂ, ਅਤੇ ਸਡਨਲੀ ਇੱਕ ਇੱਦਾਂ ਦਾ ਦਿਨ ਆਉਂਦਾ ਵੀ ਜਿਸ ਦਿਨ ਅਸੀਂ ਗਿਆਰਾਂ ਤੋਂ ਇੱਕ ਵਜੇ ਪੇਪਰ ਕਰ ਰਹੇ ਹਾਂ, ਉਦੋਂ ਮੇਰਾ ਦਿਮਾਗ ਪੁੱਛੂਗਾ ਨਾ ਮੈਨੂੰ ਵੀ ਰੋਟੀ ਕਿੱਥੇ ਆ। ਤੂੰ ਕਹੇਗਾ ਵੀ ਨਹੀਂ ਆ ਤੇ ਕੁਐਸਚਨ ਪੇਪਰ ਤੇਰੇ ਮੂਹਰੇ ਕਹੂਗਾ ਯਾਰ ਕੁਐਸਚਨ ਪੇਪਰ ਛੱਡ, ਰੋਟੀ ਕਿੱਥੇ ਆ। ਐਂਡ ਇਹ ਰਿਐਲਿਟੀ ਆ, ਹੁੰਦੀ ਇੱਦਾਂ। ਮੇਰਾ ਦਿਮਾਗ ਜਿਸ ਤਰੀਕੇ ਨਾਲ ਮੈਂ ਟ੍ਰੇਨਡ ਕੀਤਾ, ਮੇਰੇ ਮੇਰੇ ਕੋਲ ਉਸ ਤਰੀਕੇ ਦੀ ਉਹ ਕਹਿ ਲਓ ਵੀ ਮੰਗ ਕਰਨ ਲੱਗ ਪੈਂਦਾ ਆ। ਸੋ ਤੁਸੀਂ ਆਉਣ ਵਾਲਾ ਇੱਕ ਮਹੀਨਾ ਜਿਹੜਾ ਐਗਜ਼ਾਮ ਦੇ ਵਿੱਚ ਰਹਿ ਗਿਆ ਆ, ਉਸ ਦਿਨਾਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਸਿਰਫ ਟੈਸਟ ਅਟੈਂਪਟ ਕਰਨਾ, ਸਿਰਫ ਪੇਪਰ ਅਟੈਂਪਟ ਕਰਨਾ ਆ। ਜਿਸ ਤਰੀਕੇ ਦਾ ਪਹਿਰਾਵਾ ਪਾ ਕੇ ਜਾਣਾ ਚਾਹੁੰਦੇ ਹੋ, ਕੁਰਸੀ ਟੇਬਲ ਦੇ ਉੱਤੇ ਬੈਠੋ, ਕੋਲ ਟਾਈਮਰ ਲਾਓ ਪ੍ਰੋਪਰ ਗਿਆਰਾਂ ਵਜੇ। ਉਦੋਂ ਪਹਿਲਾਂ ਮਤਲਬ ਕੁਐਸਚਨ ਪੇਪਰ ਆ ਗਿਆ, ਉਹਦੇ ਉੱਤੇ ਕੀ ਕੀ ਹੁੰਦਾ, ਤੁਹਾਡਾ ਨਾਮ ਹੋਊਗਾ, ਫਾਦਰਸ ਨੇਮ ਹੋਊਗਾ, ਡੇਟ ਆਫ ਬਰਥ ਹੋਊਗੀ, ਤੁਹਾਡਾ ਓ ਐਮ ਆਰ ਸ਼ੀਟ ਦਾ ਨੰਬਰ ਹੋਊਗਾ ਜਿਹੜਾ ਇੱਥੇ ਆਉਂਦਾ ਹੁੰਦਾ, ਤੁਹਾਡਾ ਰੋਲ ਨੰਬਰ ਹੋਊਗਾ, ਇਹ ਭਰੋ ਇੱਕ ਵਾਰ ਇੱਥੇ, ਠੀਕ ਹੈ। ਸੋ ਬੈਠੇ ਬੈਠੇ ਇਹਦੀ ਓ ਐਮ ਆਰ ਸ਼ੀਟ ਚੱਕੋ, ਠੀਕ ਹੈ, ਇਹਦੇ ਉੱਤੇ ਭਰੋ ਆਪਦਾ ਨਾਮ ਵਗੈਰਾ ਸਾਰਾ ਕੁਛ ਭਰੋ, ਸੋ that ਕਿ ਪੂਰੇ ਗਿਆਰਾਂ ਵਜੇ ਤੁਸੀਂ ਪੇਪਰ ਸ਼ੁਰੂ ਕਰ ਦਿਓ। ਅਤੇ ਜਦੋਂ ਇੱਦਾਂ ਤੁਸੀਂ ਲਗਾਤਾਰ ਐਗਜ਼ਾਮ ਤੋਂ ਪਹਿਲਾਂ ਵੀਹ ਵਾਰ ਜੀ ਐਸ ਦੇ ਲਈ ਅਤੇ ਪੰਜ ਵਾਰ ਸੀ ਸੈੱਟ ਲਈ ਕਰੋਗੇ, ਟੋਟਲ ਪੱਚੀ ਵਾਰ ਕਰੋਗੇ ਨਾ, ਤਾਂ ਐਗਜ਼ਾਮ ਵਾਲੇ ਦਿਨ ਤੁਹਾਨੂੰ ਕੋਈ ਚੀਜ਼ ਨਵੀਂ ਨਹੀਂ ਲੱਗੂਗੀ। ਤੁਹਾਨੂੰ ਲੱਗੂਗਾ ਵੀ ਇਹ ਤਾਂ ਮੈਂ ਪਹਿਲਾਂ ਵੀ ਕੀਤਾ ਹੋਇਆ, ਇਹ ਓ ਐਮ ਆਰ ਸ਼ੀਟ ਤਾਂ ਮੇਰੇ ਬੜੇ ਮੈਨੂੰ ਕਲੋਜ਼ਲੀ ਜਾਣਦਾ ਆ। ਸੋ that ਕਿ ਤੁਸੀਂ ਅਟੈਂਪਟ ਕਰ ਸਕੋ, ਇੱਕ ਵਾਰ ਦੁਬਾਰਾ ਦੇਖੋ ਵੀ ਅੱਛਾ ਮੈਂ ਪਹਿਲਾਂ ਕਿਹੜੇ ਕੁਐਸਚਨ ਪੜ੍ਹਨੇ ਆ, ਮੈਂ ਕਿੱਦਾਂ ਬੁੱਕਲੈਟ ਰੀਡ ਕਰਨੀ ਆ, ਮੈਂ ਘਬਰਾਉਣਾ ਨਹੀਂ ਗਾ। ਕਈ ਵਾਰ ਹੁੰਦਾ ਵੀ ਮੇਰਾ ਟੈਸਟ ਬੜਾ ਔਖਾ ਗਿਆ, ਪੇਪਰ ਦੇ ਵਿੱਚ ਪੰਜ ਸੱਤ ਕੁਐਸਚਨ ਔਖੇ ਆ ਗਏ ਜਾਂ ਪਹਿਲੇ ਦਸ ਕੁਐਸਚਨ ਹੀ ਔਖੇ ਆ ਗਏ। ਸੋ ਆਪਣੇ ਆਪ ਨੂੰ ਕਿੱਦਾਂ ਹੈਂਡਲ ਕਰਨਾ, ਜਿਹਨੂੰ ਅਸੀਂ ਕਹਿੰਦੇ ਤਜਰਬਾ, ਐਕਸਪੀਰੀਅੰਸ। ਸੋ ਇਹ ਐਕਸਪੀਰੀਅੰਸ ਤੁਸੀਂ ਜਿਹੜਾ ਹੈਗਾ ਉਹ ਪਹਿਲਾਂ ਲੈਣਾ ਆ ਐਗਜ਼ਾਮ ਤੋਂ ਲਗਭਗ ਪੱਚੀ ਪੇਪਰ ਅਟੈਂਪਟ ਕਰਕੇ, ਸੋ that ਕਿ ਤੁਹਾਡਾ ਛੱਬੀਵਾਂ ਪੇਪਰ ਜਿਹੜਾ ਪ੍ਰੀ ਦਾ ਐਗਜ਼ਾਮ ਹੋਊਗਾ ਸੱਤ ਤਰੀਕ ਨੂੰ, ਪਹਿਲਾਂ ਗਿਆਰਾਂ ਤੋਂ ਇੱਕ ਵਜੇ ਜੀ ਐਸ ਵਨ ਦਾ ਅਤੇ ਸੀ ਸੈਟ ਦਾ ਉਹ ਤੋਂ ਬਾਅਦ ਹੋਊਗਾ, ਉਹ ਦੋਨੋਂ ਬਹੁਤ ਵਧੀਆ ਜਾਣ। ਐਂਡ ਇਹ ਚੀਜ਼ਾਂ ਸ਼ਾਇਦ ਬਹੁਤ ਸਾਰੇ ਬੱਚਿਆਂ ਨੂੰ ਸਮਝ ਲੱਗ ਜਾਣਗੀਆਂ ਅੱਜ, ਅਤੇ ਬਹੁਤ ਸਾਰੇ ਬੱਚਿਆਂ ਨੂੰ ਹਜੇ ਨਹੀਂ ਸਮਝ ਲੱਗਣਗੀਆਂ। ਸੋ ਕੋਈ ਚੱਕਰ ਨਹੀਂ ਹੈ, ਜਿਹਨਾਂ ਨੂੰ ਨਹੀਂ ਸਮਝ ਲੱਗਦੀਆਂ ਉਹ ਸੱਤ ਦਸੰਬਰ ਤੋਂ ਬਾਅਦ ਸਮਝਣ ਲੱਗਣਗੀਆਂ ਵੀ ਇਹ ਗੱਲਾਂ ਹੁੰਦੀਆਂ ਉਦੋਂ ਐਗਜ਼ਾਮ 'ਚ ਬੈਠ ਕੇ। ਸੋ ਬਾਈ ਜਿਹੜੇ ਚਾਹੁੰਦੇ ਆ ਇਸ ਪੂਰੇ ਦੇ ਪੂਰੇ ਸੈੱਟ ਨੂੰ ਆਰਡਰ ਕਰਨਾ, ਹੁਣ ਪਤਾ ਲੱਗ ਗਿਆ ਵੀ ਹੈ ਕੀ ਐਮ ਟੀ ਬੀ। ਇੱਕ ਵਾਰ ਕਿਸੇ ਸਿਆਣੇ ਦੀ ਸਲਾਹ ਲੈ ਕੇ ਇਹਨੂੰ ਜ਼ਰੂਰ ਆਰਡਰ ਕਰ ਦਿਓ, ਸੋ that ਕਿ ਤੁਹਾਡੇ ਘਰ ਇਹ ਪਹੁੰਚ ਜਾਵੇ, ਮਤਲਬ ਕਿ ਦੋ ਚਾਰ ਦਿਨ ਤੱਕ। ਜੇ ਅੱਜ ਆਰਡਰ ਕਰੋਗੇ ਤਾਂ ਤੇਰਾਂ ਚੌਦਾਂ ਤਰੀਕ ਤੱਕ ਤੁਹਾਡੇ ਘਰ ਇਹ ਪਹੁੰਚ ਜਾਊਗਾ। ਜੇ ਜਿੰਨਾ ਇਹ ਲੇਟ ਕਰੀ ਜਾਓਗੇ ਉਨਾ ਲੇਟ ਹੋ ਜਾਊਗਾ। ਸੋ ਇਹਨੂੰ ਆਰਡਰ ਕਰਨ ਦਾ ਤਰੀਕਾ ਮੈਂ ਇੱਕ ਵਾਰ ਦੁਬਾਰਾ ਦੱਸ ਦਿੰਦਾ। ਇਹਦੇ ਵਿੱਚ ਹੈ ਕਿ ਸਾਡੇ ਕੋਲੇ ਮੈਂ ਦੱਸਿਆ ਜਿਵੇਂ ਕਿ ਪੱਚੀ ਟੈਸਟ ਨੇ, ਫੁੱਲ ਐਫ ਐਲ ਟੀ ਹੋਣਗੇ ਪੱਚੀ, ਜਿਨ੍ਹਾਂ ਵਿੱਚੋਂ ਵੀਹ ਜੀ ਐਸ ਦੇ ਜਨਰਲ ਸਟੱਡੀ ਦੇ ਨੇ ਅਤੇ ਪੰਜ ਹੈਗੇ ਸੀ ਸੈਟ ਦੇ। ਹਾਂ, ਕੋਸ਼ਿਸ਼ ਕਰਿਓ ਜਿੱਦਾਂ ਮੈਂ ਦੱਸਿਆ, ਮਤਲਬ ਐਗਜ਼ੈਕਟ ਐਗਜ਼ਾਮ ਵਾਲਾ ਦਿਨ ਜਿਉਣ ਦੀ ਕੋਸ਼ਿਸ਼ ਕਰਿਓ। ਇਹਨੂੰ ਵੀ ਨੋਰਮਲ ਟੈਸਟ ਵਾਂਗੂ ਨਾ ਲੈ ਜਾਓ ਵੀ ਠੀਕ ਆ ਲੰਮੇ ਪਏ ਬੈੱਡ 'ਤੇ ਕਰੀ ਜਾਣੇ, ਨਹੀਂ, ਮਤਲਬ ਆਪਣੇ ਆਪ ਨੂੰ ਡਿਸਿਪਲਨ ਦੇ ਵਿੱਚ ਲੈ ਕੇ ਆਓ ਉਹਨਾਂ ਦੋ ਘੰਟਿਆਂ ਦੇ ਲਈ ਅਤੇ ਦੋ ਘੰਟੇ ਸ਼ਾਮ ਵਾਲੇ ਆਪਣੇ ਆਪ ਨੂੰ ਚਾਰ ਘੰਟੇ ਦੇ ਲਈ ਡਿਸਿਪਲਨ 'ਚ ਲੈ ਕੇ ਆਉਣ ਦੇ ਲਈ ਟੈਸਟ ਆ।
ਓਕੇ ਜੀ। ਸੋ ਇਸ ਤਰੀਕੇ ਦਾ ਤੁਹਾਨੂੰ ਕੁਐਸਚਨ ਪੇਪਰ ਮਿਲੂਗਾ। ਆ ਦੇਖੋ, ਇੱਥੇ ਕੈਂਡੀਡੇਟ ਦਾ ਨਾਮ ਹੋਊਗਾ, father's name, date of birth, same ਇੱਦਾਂ ਤੁਹਾਨੂੰ ਪ੍ਰੀ ਦਾ ਪੇਪਰ ਮਿਲੂਗਾ, ਠੀਕ ਹੈ। ਕੁਐਸਚਨ ਉਹਦੇ ਵਿੱਚ ਪੀਪੀਐਸਸੀ ਪਾਊਗਾ, ਅਸੀਂ ਆਪ ਦੀ ਸਮਝ ਨਾਲੇ ਪਾਏ ਹੋਏ ਨੇ। ਇੱਦੀ ਇੱਧਰ ਅੰਗਰੇਜ਼ੀ ਹੋਊਗੀ, ਇੱਧਰ ਪੰਜਾਬੀ ਹੋਊਗੀ। ਸੋ ਉਸ ਤੋਂ ਬਾਅਦ ਇਸ ਤਰੀਕੇ ਦੀ ਓ ਐਮ ਆਰ ਸ਼ੀਟ ਹੋਊਗੀ, ਤੁਸੀਂ ਇਹਨੂੰ ਭਰ ਕੇ ਫਿਰ ਇਹਨਾਂ ਨੂੰ ਅਟੈਂਪਟ ਕਰਨ ਦੀ ਕੋਸ਼ਿਸ਼ ਕਰੋਗੇ ਇਹਨਾਂ ਜਿਹੜੇ ਟੌਪਿਕ ਨੇ। ਸੋ ਉਹ ਗੋਲੇ ਭਰ ਦੋਗੇ। ਸੋ ਇਹ ਇਹਦੀ ਫੀਸ ਦੀ ਗੱਲ ਕਰ ਲਈਏ ਤਾਂ ਪੰਦਰਾਂ ਸੌ ਰੁਪਏ ਫੀਸ ਹੈ, ਘਰੇ ਪਹੁੰਚੂਗਾ। ਇਦੋਂ ਐਕਸਟਰਾ ਤੁਸੀਂ ਕੁਝ ਵੀ ਪੇ ਨਹੀਂ ਕਰਨਾ, ਕੋਈ ਡਿਲੀਵਰੀ ਚਾਰਜਸ ਨਹੀਂ ਹੋਣਗੇ। ਹਾਂ, ਇੱਕ ਟੈਸਟ ਤੁਹਾਨੂੰ ਸੱਠ ਰੁਪਏ 'ਚ ਪੈਂਦਾ ਅਤੇ ਮੈਨੂੰ ਨਹੀਂ ਲੱਗਦਾ ਵੀ ਇਹ ਫਿਰ ਜ਼ਿਆਦਾ ਮਹਿੰਗਾ ਹੈਗਾ ਜੇ ਆਪਾਂ ਇਹਨੂੰ ਥੋੜ੍ਹਾ ਤੋੜ ਕੇ ਦੇਖੀਏ। ਬਾਕੀ ਕੋਸਟ ਦੀ ਗੱਲ ਉੱਥੇ ਆਉਂਦੀ ਹੈ ਜਿੱਥੇ ਅਸੀਂ ਬੱਚਤ ਕਰਨੀ ਹੋਵੇ। ਇਨਵੈਸਟਮੈਂਟ ਦੇ ਉੱਤੇ ਕੋਸਟ ਦੀ ਗੱਲ ਨਹੀਂ ਆਉਂਦੀ ਹੁੰਦੀ। This is your investment, ਇਹ ਖਰਚੇ ਨਹੀਂ ਹੈਗੇ, ਇਨਵੈਸਟਮੈਂਟ ਆ ਇਹ। ਅਤੇ ਇਨਵੈਸਟਮੈਂਟ ਤੁਹਾਡੇ ਐਗਜ਼ਾਮ ਨੂੰ ਕਲੀਅਰ ਕਰਨ ਦੇ ਲਈ ਹੈ ਤੁਹਾਡੀ ਇਹ ਇਨਵੈਸਟਮੈਂਟ। ਸੋ ਇਸ ਨੰਬਰ 'ਤੇ ਵੀ ਕਾਲ ਕਰਕੇ ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ। ਅਦਰਵਾਈਜ਼ ਨੰਬਰ ਦਾ ਸਕਰੀਨਸ਼ਾਟ ਇੱਕ ਵਾਰ ਲੈ ਲਓ, ਅਦਰਵਾਈਜ਼ ਮੈਂ ਤੁਹਾਨੂੰ ਲਿੰਕ ਦੇ ਦੂੰਗਾ ਇਸ ਵੀਡੀਓ ਦੇ ਥੱਲੇ, ਉੱਤੇ ਕਲਿੱਕ ਕਰ ਲਓਗੇ ਤੇ ਤਾਂ ਵੀ ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ। ਸੋ ਮੈਂ ਲਿੰਕ ਵੀ ਦਿਖਾ ਦਿੰਦਾ, ਜਿਵੇਂ ਹੀ ਇਹ ਵੀਡੀਓ ਖਤਮ ਹੋਊਗੀ, ਇਹਦੇ ਵੀਡੀਓ ਦੇ ਥੱਲੇ ਇਸ ਤਰੀਕੇ ਦਾ ਲਿੰਕ ਲੱਗਾ ਹੋਊਗਾ। ਸੋ ਇਹਦੇ ਉੱਤੇ ਕਲਿੱਕ ਕਰਕੇ ਤੁਸੀਂ ਇਹਨੂੰ ਆਰਡਰ ਵੀ ਕਰ ਸਕਦੇ ਹੋ। ਤੇ ਇੱਥੇ ਤੁਸੀਂ ਬਾਏ ਨਾਓ ਤੇ ਜਾ ਕੇ ਇੱਥੇ ਆਪਦਾ ਨਾਮ, ਐਡਰੈਸ, ਹਾਂ ਐਡਰੈਸ ਸਹੀ ਭਰਿਓ, ਤੁਹਾਡਾ ਪਿੰਨ ਕੋਡ, ਤੁਹਾਡਾ ਨੰਬਰ ਸਭ ਕੁਝ ਸਹੀ ਹੋਣਾ ਚਾਹੀਦਾ ਆ। ਅਦਰਵਾਈਜ਼ ਡਿਲੀਵਰੀ ਵਿੱਚ ਦਿੱਕਤ ਆਊਗੀ, ਫਿਰ ਫਿਰ ਟਾਈਮ 'ਤੇ ਪਹੁੰਚਦਾ ਨਹੀਂ, ਫਿਰ ਕਹੋਗੇ ਸਰ ਜੀ ਤੁਸੀਂ ਤਾਂ ਲੇਟ ਕਰਾਤਾ ਜੀ, ਹੈ ਨਾ। ਸਾਡੇ ਐਂਡ ਤੋਂ ਟਾਈਮ 'ਤੇ ਤੁਰ ਪਊਗਾ, ਤੁਹਾਡਾ ਐਡਰੈਸ ਸਹੀ ਹੋਣਾ ਚਾਹੀਦਾ ਹੈ। <clears throat> Number ਦਿੱਤਾ ਹੋਇਆ ਆ ਵੀਡੀਓ ਦੇ ਥੱਲੇ ਵੀ ਤੇ ਲਿੰਕ ਵੀ। ਸੋ ਤੁਸੀਂ ਕਿਸੇ ਵੀ ਜਾਂ ਨੰਬਰ 'ਤੇ ਕਾਲ ਕਰ ਲਓ ਤੇ ਚਾਹੇ ਤੁਸੀਂ ਇਸ ਲਿੰਕ 'ਤੇ ਕਲਿੱਕ ਕਰਕੇ ਇਹਨੂੰ ਆਰਡਰ ਕਰ ਸਕਦੇ ਹੋ। ਕੋਈ ਦਿੱਕਤ ਆਵੇ ਤਾਂ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ, ਠੀਕ ਹੈ। ਸੋ I hope information ਮਿਲ ਗਈ ਹੋਊਗੀ। ਤੇ ਬਾਕੀ ਬਾਈ ਸੀਰੀਅਸ ਹੋ ਕੇ ਸੱਤ ਦਸੰਬਰ ਦੀ ਤਿਆਰੀ ਕਰੋ, ਬਹੁਤ ਸਮੇਂ ਬਾਅਦ ਪੇਪਰ ਆਇਆ ਆ, ਅਸੀਂ ਹੱਕਦਾਰ ਹਾਂ ਇਹਨੂੰ ਕਲੀਅਰ ਕਰਨ ਦੇ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।